ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਪਥਰਾਲਾ ਦੇ ਜਿੰਨੇ ਵੀ ਕਿਸਾਨ ਵੀਰ ਆ, ਜਿਹੜਾ ਮੈਰੇ ਵਾਲਾ ਰਾਹ ਜਾਂਦਾ ਠੇਕੇ ਕੋਲ ਦੀ, ਉਸ ਰਾਹ ਦੇ ਨਾਲ ਦੀ ਇੱਕ ਜਿਹੜਾ ਖਾਲ ਆਉਂਦਾ ਟੇਲ ਦਾ, ਟੇਲ ਦਾ ਮੁੱਢ ਤੋਂ ਲੈ ਕੇ ਜਿਹੜਾ ਖਾਲ ਆਉਂਦਾ, ਮੀਂਹਾਂ ਵੇਲੇ ਉਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਉਂਦਾ ਤੇ ਜਿਹੜੀ ਹੁਣ ਪੁਲੀ ਬਣੀ ਹੋਈ ਆ ਪੰਡਤਾਂ ਦੇ ਖੇਤਾਂ ਕੋਲ, ਉਹ ਬਹੁਤ ਆਊਟ ਪੁਲੀ ਬਣੀ ਹੋਈ ਆ ਤੇ ਮੀਂਹਾਂ ਵੇਲੇ ਪਾਣੀ ਸਾਰਾ ਉਸੇ ਖਾਲ ਦੇ ਵਿੱਚ ਹੀ ਜਾਣਾ ਤੇ ਉਹ ਪਾਣੀ ਪੰਡਤਾਂ ਦੇ ਜਿੰਨੇ ਵੀ ਖੇਤ ਲੱਗਦੇ ਆ ਸਾਰਿਆਂ ਨੂੰ ਪਰੇਸ਼ਾਨ ਕਰਦਾ, ਖੇਤਾਂ ਦੇ ਵਿੱਚ ਪਾਣੀ ਭਰੇਗਾ। ਸੋ ਸਾਰੇ ਹੀ ਜਿੰਨੇ ਟੇਲ ਦੇ ਖਾਲ ਵਾਲੇ ਵੀਰ ਆ, ਮੁੱਢ ਤੋਂ ਲੈ ਕੇ ਜਿੰਨੀਆਂ ਵੀ ਸਾਖਾਂ ਆਸੇ-ਪਾਸੇ ਜਾਂਦੀਆਂ, ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਅੱਜ ਤੋਂ ਲੈ ਕੇ ਇਸ ਰਾਹ ਦੇ ਉੱਤੇ ਇੱਕ ਧਰਨਾ ਲੱਗ ਗਿਆ। ਪਿੰਡ ਦੀਆਂ ਤਿੰਨੇ ਜਥੇਬੰਦੀਆਂ ਵੱਲੋਂ ਸਾਂਝਾ ਮੋਰਚਾ ਲੱਗਿਆ ਇਹ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਭਾਈ ਹਰ ਇੱਕ ਕਿਸਾਨ ਦਾ ਜਿਹਦਾ ਹੱਕ ਬਣਦਾ ਇੱਥੇ ਰਾਹ ਦੇ ਉੱਤੇ, ਖਾਲ ਦੇ ਉੱਤੇ, ਚਾਹੇ ਉਹ ਟੇਲ ਤੋਂ ਲੈ ਕੇ ਅਖੀਰ ਤੱਕ ਜਾਂਦਾ, ਤੇ ਉਹ ਸਾਰੇ ਹੀ ਇੱਥੇ ਹਾਜ਼ਰੀ ਆਪਦੀ ਭਰਿਆ ਕਰੋ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।